ਇਹ ਅੱਜ ਦਾ 135ਵਾਂ ਲੰਗਰ Indian National Organisation for Human ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਲੰਗਰ ਹਰ ਲੜੀਵਾਰ, ਹਰ ਐਤਵਾਰ ਲਗਾਇਆ ਜਾਂਦਾ ਹੈ ਜੀ। ਅੱਜ ਦਾ ਲੰਗਰ ਚਾਵਲ ਬਣ ਰਹੇ ਜੀ, ਦੇਖੋ, ਬਾਸਮਤੀ ਚਾਵਲ ਬਣ ਰਹੇ ਆ, ਗੋਭੀ ਵਾਲੇ ਚਾਵਲ। ਉਸ ਤੋਂ ਬਾਅਦ ਅਬ ਕਟਿੰਗ ਹੋ ਰਹੀ ਜੀ ਪਨੀਰ, ਮਟਰ ਪਨੀਰ, ਮਟਰ ਪਨੀਰ ਦੀ ਸਬਜ਼ੀ ਬਣੂਗੀ ਜੀ। ਹਰ ਐਤਵਾਰ ਲੰਗਰ ਬਦਲ ਬਦਲ ਕੇ ਲਗਾਇਆ ਜਾਂਦਾ ਜੀ। ਕਦੇ ਕੜ੍ਹੀ ਚਾਵਲ, ਕਦੇ ਚਾਵਲ ਛੋਲੇ, ਕਦੇ ਰਾਜਮਾ ਚਾਵਲ। ਹਰ ਵਾਰੀ ਲੰਗਰ ਦੀ ਸਬਜ਼ੀ ਬਦਲ ਕੇ ਲਗਾਈ ਜਾਂਦੀ ਹੈ ਜੀ। ਜੈ ਸ਼੍ਰੀ ਰਾਮ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਕਹਿੰਦਾ ਖੇਤੀ ਭੋਲੇ ਤਾਂ ਕੀ ਅੰਦਰ ਲੈਗ ਨੂੰ ਹੱਥ ਲਾਈ ਜਾਂਦਾ, ਉਹਨੂੰ ਕਹਿੰਦੇ ਇਹ ਪਾਪੇ ਦੇ ਲੈਗ ਨੂੰ ਹੱਥ ਲਾਇਆ ਦੋ ਵਾਰੀ।
ਸ਼ਿਵਰਾਤਰੀ ਨੂੰ ਪੁੱਜਿਆ ਸੀ।
ਹਾਂ, ਇਹ ਦੋ ਵਾਰ ਹੱਥ ਲਾਇਆ ਕਿ ਦੋ ਵਾਰੀ ਸ਼ਿਵਲਿੰਗ।
ਇਹ ਹਰ ਵਾਰੀ ਮੈਂ ਪੁੱਛਿਆ, ਸ਼ਿਵਰਾਤਰੀ ਨੂੰ ਪੁੱਜਿਆ?
ਦੋ ਵਾਰ, ਦੋ ਵਾਰ। ਇੱਧਰ ਤਾਂ ਬੋਲਿਆ ਨਾ, ਬੋਲਦਾ ਨਹੀਂ।
ਹਵਾ ਨਾ ਉੱਡ ਜਾਣੀ ਸਾਰੀ। ਆਓ।
ਆ ਲੱਗਦਾ ਜੀ। ਇਹ ਆਪਾਂ ਨੂੰ ਪਾਪਾ ਜੀ ਸਹੀ ਦੱਸਦਾ, ਇਹਨੇ ਕੈਸ਼ ਨੂੰ ਬਹੁਤ ਲੱਗੇ ਨੇ। ਹੈਂ? ਤੁਸੀਂ ਕਹਿੰਦੇ 20 ਕਿਲੋ ਮਟਰ, 20 ਕਿਲੋ ਪਨੀਰ, ਉਹ ਕਹਿੰਦਾ ਬਹੁਤ ਜ਼ਿਆਦਾ ਹੈ। 15 ਕਿਲੋ ਮਟਰ, 10 ਕਿਲੋ ਬਹੁਤ ਹੈ। ਟਮਾਟਰ ਕਹਿੰਦੇ 7 ਕਿਲੋ, ਕਹਿੰਦੇ 15 ਟਮਾਟਰ ਬਹੁਤ ਹੈ। ਟਮਾਟਰ ਵੱਧ ਪੈਂਦੇ ਆ।
ਥੋੜੀ ਥੋੜੀ।
ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ? ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ? ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਕ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ।
ਬੇੜੀ ਰੱਬਾ, ਤੂੰ ਮੈਨੂੰ ਪਾਰ ਲਗਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ। ਮੈਂ ਜੋ ਮੰਗਿਆ ਸੋ ਪਾਇਆ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਆਮ ਰਹਾਂ ਜਾਂ ਖਾਸ ਹੋਵਾਂ, ਕਦੇ ਨਾ ਚਾਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਕਦੇ ਨਾ ਚਾਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਬਸ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ।
ਓ ਵੀਰੇ ਕਿਤੇ ਤਾਂ ਗਲਤ ਤੂੰ ਵੀ ਹੋਵੇਂਗਾ, ਨਾ ਇੱਕ ਹੱਥ ਨਾਲ ਵੱਜਦੀਆਂ ਤਾੜੀਆਂ। ਦਿੱਤੇ ਹੁੰਦੇ ਅੱਜ ਭੇਤ ਜਿਹਨੂੰ ਦਿਲਾਂ ਦੇ, ਉਹੀ ਕਰਦੇ ਅਖੀਰ ਹੁੰਦੇ ਮਾੜੀਆਂ। ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ। ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਮੇਰਾ ਨਾਨਕ ਚਲਾਉਂਦਾ ਏ ਜਹਾਜ਼ ਨੂੰ। ਇੱਕ ਕਾਫਲੇ 'ਚ 10-10 ਗੱਡੀਆਂ, ਬਸ ਇਹ ਤੋਂ ਉੱਤੇ ਹੁੰਦਾ ਕੁਝ ਖਾਸ ਨਹੀਂ। ਲੌਂਗ ਟਾਈਮ ਦੀ ਸਟੇ ਬਾਬੇ ਕਰਦੇ, ਓਏ ਜਿਨ੍ਹਾਂ ਦਾ ਹੁੰਦਾ ਕੋਈ ਇਤਿਹਾਸ ਨਹੀਂ। ਓਏ ਇੱਕ ਕਾਫਲੇ 'ਚ 10-10 ਗੱਡੀਆਂ, ਬਸ ਇਹ ਤੋਂ ਉੱਤੇ ਹੁੰਦਾ ਕੁਝ ਖਾਸ ਨਹੀਂ। ਲੌਂਗ ਟਾਈਮ ਦੀ ਸਟੇ ਬਾਬੇ ਕਰਦੇ, ਓਏ ਜਿਨ੍ਹਾਂ ਦਾ ਹੁੰਦਾ ਕੋਈ ਇਤਿਹਾਸ ਨਹੀਂ। ਬਾਬਾ ਨਾਨਕ ਇੱਕੋ ਸੀ ਇੱਕੋ ਰਹੂਗਾ, ਜੋ ਸਭ ਜਾਣਦਾ ਸੀ ਛੁਪੇ ਹੋਏ ਰਾਜ਼ ਨੂੰ। ਸਭ ਜਾਣਦਾ ਸੀ ਛੁਪੇ ਹੋਏ ਰਾਜ਼ ਨੂੰ। ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ। ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਮੇਰਾ ਮਾਲਕ ਚਲਾਉਂਦਾ ਏ ਜਹਾਜ਼ ਨੂੰ। ਟਾਈਮ ਮਿਲੇ ਗੇੜਾ ਪੀਜੀਆਈ ਮਾਰ ਲਈਂ, ਮਾਣ ਦੌਲਤਾਂ ਵਾਲਾ ਤੂੰ ਦਿਲੋਂ ਕੱਢ ਕੇ। ਫੀਲ ਲੈਂਦਾ ਫਿਰੇ ਸਰਵਣ ਚੁੱਕਦੀ, ਆਸ਼ਰਮਾਂ ਵਿੱਚ ਬੁੱਢੇ ਮਾਪੇ ਛੱਡ ਕੇ। ਆਸ਼ਰਮਾਂ ਵਿੱਚ ਬੁੱਢੇ ਮਾਪੇ ਛੱਡ ਕੇ। ਟਾਈਮ ਮਿਲੇ ਗੇੜਾ ਪੀਜੀਆਈ ਮਾਰ ਲਈਂ, ਮਾਣ ਦੌਲਤਾਂ ਵਾਲਾ ਤੂੰ ਦਿਲੋਂ ਕੱਢ ਕੇ। ਫੀਲ ਲੈਂਦਾ ਫਿਰੇ ਸਰਵਣ ਚੁੱਕਦੀ, ਆਸ਼ਰਮਾਂ ਵਿੱਚ ਬੁੱਢੇ ਮਾਪੇ ਛੱਡ ਕੇ। ਮਾੜਾ ਟਾਈਮ ਆ ਜੇ ਤੇਰੇ ਸੰਗ ਤੇ, ਓਏ ਮੂਲ ਛੱਡ ਮੁੜੇ ਨਾ ਵਿਆਜ ਨੂੰ।
ਬਾਜਾਂ ਵਾਲੇ ਦੇ ਦੁਲਾਰੇ ਵਾਰ ਦਿੱਤੇ ਉਹਨੇ ਚਾਰੇ। ਬਾਜਾਂ ਵਾਲੇ ਦੇ ਦੁਲਾਰੇ ਵਾਰ ਦਿੱਤੇ ਉਹਨੇ ਚਾਰੇ। ਰੱਖ ਲਿਆ ਸਾਹਿਬਜ਼ਾਦੇ ਢਾਹ ਪਾਪੀ ਕੰਧ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ, ਮੈਨੂੰ ਸਰਹੰਦ ਤੂੰ। ਦਾਦੀ ਦੇ ਛੋਟੇ ਛੋਟੇ ਬਾਲੜਾਂ ਨੂੰ ਤੂੰ ਕਿਹੜੇ ਜਿਹੜੇ ਮਾਰ ਲੁਟਾਇਆ। ਲੰਗਰ ਜੇ ਲਾਉਣਾ ਕਾਲੋਂ ਪੱਗਾਂ ਉੱਥੇ ਵਾਂਗੂ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ, ਮੈਨੂੰ ਸਰਹੰਦ ਤੂੰ। ਚੁੰਮਣਾ ਮੈਂ ਮੱਥਾ ਜਾ ਕੇ। ਪੋਹ ਦੀਆਂ ਰਾਤਾਂ ਕੰਧਾਂ ਠਾਰਦੀਆਂ ਅੱਧਾਂ ਨੂੰ, ਆਏ ਸਾਲ ਬਾਲਣ ਵਿਛੋੜੇ ਦੀਆਂ ਅੱਗਾਂ ਨੂੰ, ਵਿਛੋੜੇ ਦੀਆਂ ਅੱਗਾਂ ਨੂੰ। ਦੇਣਾ ਦਿੱਤਾ ਜਾਣਾ ਨਹੀਂ ਪਿਤਾ ਦਸ਼ਮੇਸ਼ ਜੀ ਦਾ, ਹੱਥੀਂ ਜਿਹੜੇ ਵੱਢ ਗਏ ਨੇ ਆਪਣੀਆਂ ਅੱਗਾਂ ਨੂੰ, ਆਪਣੀ
ਆ ਜਾ। ਸੌਦਾ ਚੱਕ ਲਿਆਉਣੇ ਫੇਰ।
ਕੰਬਣੀ ਛਿੜੂਗੀ ਠੰਡੇ ਬੁਰਜ ਚੋਂ ਲੰਘ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ। ਚੁੰਮਣਾ ਮੈਂ ਮੱਥਾ ਜਾ ਕੇ ਗੁਰੂ ਜੀ ਦੇ ਲਾਲਾਂ ਦਾ। ਬੇਬੇ ਕਹਿੰਦੀ ਲੈ ਜਾ ਪੁੱਤ ਮੈਨੂੰ ਸਰਹੰਦ ਤੂੰ।
ਉਹ ਲੜਨ ਨੂੰ ਤਿਆਰ ਹੈ। ਹਾਂਜੀ।
ਬਾਲਟੀ ਭਰਾਂ ਮੈਂ?
ਆਹੋ, ਤੂੰ ਬਾਹਰ ਚੋਲਾਂ ਅੰਦਰ ਲੈ ਕੇ ਚੱਲ।
ਆ ਹੀ ਜਾਓ ਯਾਰ।
ਹਲੇ ਸਿਲਾ ਲੈ ਜਾਏ।
ਹੋਰ ਲਾਣਾ।
ਰਮਜ਼ ਤੇਰੀ ਦੀ ਸਮਝ ਨਾ ਆਵੇ, ਤੇਰਾ ਨਾਮ ਬਣਿਆ ਗੋਰਖ ਧੰਦਾ, ਲੇਖਾਂ ਦੇ ਵਿੱਚ ਫਰਕ ਕਿਉਂ ਕਰਦਾ?
ਦੇ ਦੇ ਉਹਨੂੰ ਲਿਆ ਕੇ ਦੇ ਦੇ ਯਾਰ।
ਜਦ ਇੱਕ ਮਿੱਟੀ ਦਾ ਬਣਿਆ ਬੰਦਾ। ਅਰਜ਼ ਸੁਣਾਵਾਂ ਦਾਤਿਆ, ਅਰਜ਼ ਸੁਣਾਵਾਂ, ਦਰਦ ਸੁਣਾਵਾਂ ਦਾਤਿਆ, ਦਰਦ ਸੁਣਾਵਾਂ, ਅਰਜ਼ ਸੁਣਾਵਾਂ ਦਾਤਿਆ, ਅਰਜ਼ ਸੁਣਾਵਾਂ, ਦਰਦ ਸੁਣਾਵਾਂ ਦਾਤਿਆ, ਦਰਦ ਸੁਣਾਵਾਂ। ਕਿਸੇ ਕੋਲ ਜਗ੍ਹਾ ਨਹੀਂ ਰੱਖਣ ਨੂੰ, ਕੋਈ ਮਾਰੇ ਠੋਕਰ ਤਖਤਾਂ ਨੂੰ, ਕੋਈ ਮੋਹ ਮਾਇਆ ਵਿੱਚ ਫਸਿਆ ਏ, ਕੋਈ ਤਰਸੇ ਚੰਗਿਆਂ ਵਕਤਾਂ ਨੂੰ, ਕਿਸੇ ਤੋਂ ਖੁਸ਼ੀਆਂ ਸਭ।